ਸੇਵਾ ਕਰਨੀ, ਭਾਂਡੇ ਮਾਂਜਣੇ, ਗੁਰਦੁਆਰੇ ਜਾਣਾ, ਝਾੜੂ ਦੇਣਾ, ਪਾਣੀ ਨਲਕਾ ਪਾਣੀ ਪੀਣਾ ਲਾਉਣਾ, ਗਰੀਬ ਦੀ ਸੇਵਾ ਕਰਨੀ। ਇਹ ਪਹਿਲੇ ਜਦੋਂ ਆਦਮੀ ਦੇ ਹਿਰਦੇ 'ਚ ਇਹ ਸਾਧਨ, ਫਿਰ ਉਹ ਧਰਮ ਵੱਲ ਨੂੰ ਜਾਂਦਾ, ਧਰਮੀ ਹੁੰਦਾ, ਫਿਰ ਉਹ ਕੁਝ ਸੁਣਨਾ ਚਾਹੁੰਦਾ, ਕੁਝ ਗੁਰਦੁਆਰੇ ਮੰਦਿਰ ਜਾਣਾ ਚਾਹੁੰਦਾ, ਕਰਦਾ। ਉਸ ਤੋਂ ਬਾਅਦ ਜਦੋਂ ਫਿਰ ਉਹ ਬਿਰਤੀ ਹੁੰਦੀ ਹੈ ਵਿਵੇਕ ਬੈਰਾਗ ਖਟ ਸੰਪਤੀ ਮੁਮੁੱਛਤਾ 'ਚ, ਜਦੋਂ ਇਹ ਚਾਰ ਸਾਧਨ ਸੰਪੰਨ ਹੁੰਦਾ, ਫਿਰ ਉਹਦੀ ਬਿਰਤੀ ਅੱਗੇ ਜਾਂਦੀ ਹੈ। ਉਹਨੂੰ ਕਹਿੰਦੇ ਸਰਵਣ ਮਨਨ ਨਿਧਿਆਸਨ। ਜਿਹੜੇ ਪਹਿਲੇ ਸਾਧਨ ਹੈ ਬਹਿਰੰਗ ਬਾਹਰੀ ਹੋ ਗਏ, ਦੂਜੇ ਸਾਧਨ ਅਤਰੰਗ ਅੰਤਰੀ ਵੀ ਹੋ ਗਏ। ਫਿਰ ਇਹ ਜਿਹੜੇ ਹੁਣ ਸਰਵਣ ਮਨਨ ਨਿਧਿਆਸਨ ਹੈ, ਇਹ ਅਤਰੰਗ ਸਾਧਨ ਬਣਨੇ ਆ। ਵਿਵੇਕ ਬੈਰਾਗ ਖਟ ਸੰਪਤੀ ਮੁਮੁੱਛਤਾ ਬਾਹਰੀ ਸਾਧਨ ਬਣਨੇ ਆ। ਇਹ ਕਹਿੰਦਾ ਜੇ ਚਬ ਸਾਧਨ ਗਿਆਨ ਕੇ ਸਰਵਣ ਆਦਿਕ ਤ੍ਰੈ ਮੇਲ। ਜਿਹੜੇ ਅਸੀਂ ਪਹਿਲਾਂ ਚਾਰ ਸਾਧਨ ਗਿਣੇ ਆ ਨਾ, ਵਿਵੇਕ ਬੈਰਾਗ ਖਟ ਸੰਪਤੀ ਤੇ ਮੁਮੁੱਛਤਾ, ਚਾਰ ਇਹ, ਤੇ ਸਰਵਣ ਮਨਨ ਤੇ ਨਿਧਿਆਸਨ ਤਿੰਨ ਇਹ, ਇਹ ਟੋਟਲ ਸੱਤ ਹੋ ਗਏ। ਤ੍ਰੈ ਮੇਲ, ਤਿੰਨਾਂ ਨੂੰ ਮੇਲ ਕਰਕੇ ਤਤਪਦ ਤਵੈ ਪਦ ਅਰਥ ਕੋ। ਤੁਸੀਂ ਅਧਿਆਤਮ ਪ੍ਰਕਾਸ਼ ਵਿੱਚ ਪੜ੍ਹਿਆ ਸੀ, ਬੜਾ ਲੰਬਾ ਚੌੜਾ। ਉਹਨਾਂ ਨੇ ਪਹਿਲੇ ਤਤਪਦ ਬ੍ਰਹਮ ਦਾ ਜ਼ਿਕਰ ਕੀਤਾ, ਫਿਰ ਤਵੈ ਪਦ ਦਾ ਕੀਤਾ, ਫਿਰ ਤਤਪਦ ਤੇ ਤਵੈ ਪਦ ਦਾ ਦੋਨਾਂ ਦਾ ਮੇਲ ਕਰਕੇ ਫਿਰ ਅਸਪਦ ਇੱਕ ਬ੍ਰਹਮ ਬਚਿਆ। ਉਹਦੇ ਚ ਉਦਾਹਰਨ ਦਿੱਤੀ ਸੀ ਉਹਨਾਂ ਨੇ ਵੀ ਜਿਸ ਤਰ੍ਹਾਂ ਇੱਕ ਦੇਵਦੱਤ ਨਾਂ ਦਾ ਆਦਮੀ ਹੈ, ਦਿੱਲੀ ਸ਼ਹਿਰ 'ਚ ਰਹਿੰਦਾ, ਨੌਕਰ ਚਾਕਰ, ਗੱਡੀਆਂ, ਕਾਰਾਂ, ਕਾਰਖਾਨੇ, ਪੈਸਾ ਧੇਲਾ ਬਹੁਤ ਹੈ ਉਹਦੇ ਕੋਲ। ਫਿਰ ਉਹਨੂੰ ਤੁਸੀਂ ਦੋ ਆਪਣੇ ਕਿਸੇ ਬਾਜ਼ਾਰ ਵਿੱਚ ਉਹਨੂੰ ਨੰਗੇ ਪੈਰੀਂ, ਨੰਗੇ ਸਿਰ, ਪਾਟੇ ਕੱਪੜਿਆਂ 'ਚ ਮੰਗਦਿਆਂ ਵੇਖਿਆ। ਤੁਸੀਂ ਕਹਿੰਦੇ ਦੇਵਦੱਤ ਹੈ ਯਾਰ, ਇਹ ਤਾਂ ਬੜਾ ਅਮੀਰ ਆਦਮੀ ਸੀ। ਸ਼ਾਸਤਰ ਕਹਿੰਦਾ ਵੀ ਦਿੱਲੀ ਦੀ ਅਮੀਰੀ ਦੀ ਛੱਡ ਦਿਓ ਤੇ ਪਿੰਡ ਦੀ ਜਿੱਥੇ ਮੰਗਦਾ ਗਰੀਬੀ ਛੱਡ ਦਿਓ, ਦੇਵਦੱਤ ਉਹੀ ਆ। ਇਸ ਸਿਧਾਂਤ ਵਿੱਚ ਇਹਨੇ ਇਹ ਕਿਹਾ ਵੀ ਤਤਪਦ ਈਸ਼, ਈਸ਼ ਤਤਪਦ ਈਸ਼, ਈਸ਼ ਦੀ ਈਸ਼ਤਾ ਛੱਡ ਦਿਓ, ਤੈ ਪਦ ਜੀਵ ਦੀ ਜੀਵ ਭਾਵ ਛੱਡ ਦਿਓ, ਬਾਕੀ ਬ੍ਰਹਮ ਹੀ ਹੈ ਤੇ ਭਿੰਨ ਕੁਛ ਨਹੀਂ ਹੈ। ਇਹਨੂੰ ਤਤਪਦ ਤਵੈ ਪਦ ਕਾ ਅਰਥ ਸੋਧਨ ਅਸ਼ਟਮ ਭੇਲ। ਇਹ ਤਤਪਦ ਤਵੈ ਪਦ ਦਾ ਜਿਹੜਾ ਵਾਚਿਆ ਅਰਥ ਹੈ, ਇਹਨੂੰ ਮਿਲਾ ਕੇ ਤੇ ਇਹ ਗਿਆਨ ਦੇ ਅੱਠ ਸਾਧਨ ਬਣਦੇ ਹਨ। ਹਾਂਜੀ।
ਦੋਹਰਾ। ਅੰਤਰੰਗ ਯੇ ਆਠ ਹੈ, ਯਗਿਆ ਬਹਿਰੰਗ।
ਹਾਂ, ਮੈਂ ਦੱਸਿਆ ਨਾ, ਜਿਹੜੇ ਜੱਗ ਕਰਨਾ, ਗੁਰਦੁਆਰੇ ਜਾਣਾ, ਪਾਣੀ ਪਿਲਾਉਣਾ, ਕਿਸੇ ਗਰੀਬ ਦੀ ਸੇਵਾ ਕਰਨੀ, ਇਹ ਬਹਿਰੰਗ ਬਾਹਰੀ ਹੋ ਗਏ। ਇਹ ਜਿਹੜੇ 8 ਬਿਆਨ ਕੀਤੇ ਆ, ਵਿਵੇਕ, ਬੈਰਾਗ, ਖਟ ਸੰਪਤੀ, ਮੁਮੁੱਛਤਾ, ਸਰਵਣ, ਮਨਨ, ਨਿਧਿਆਸਨ, ਤਤਪਦ ਪਦ ਕਾ ਸੋਧਨ ਅਰਥ, ਇਹ ਜਿਹੜੇ 8 4 8 ਬਿਆਨ ਕੀਤੇ ਆ, ਇਹ ਹੁਣ ਅਤਰੰਗ ਹੋ ਗਏ। ਤਾਂ ਉਹ ਯੱਗ ਆਦਿ ਕਰਮ ਜਿਹੜੇ ਤੀਰਥ ਯਾਤਰਾ ਸੀ, ਉਹ ਬਹਿਰੰਗ ਹੋ ਗਏ। ਹੁਣ ਜਦੋਂ ਅਤਰੰਗ ਜੇ 8 ਹੈ, ਯੱਗਾਦਿਕ ਬਹਿਰੰਗ, ਹਾਂ, ਫਿਰ ਕੀ ਕਰੇ ਆਦਮੀ?
ਅਤਰੰਗ ਧਾਰੈ ਤਜੈ ਬਹਿਰੰਗਨ ਕੋ ਸੰਗ।
ਜਿਹੜਾ ਜਗਿਆਸੂ ਈਸ਼ਵਰ ਦੀ ਪ੍ਰਾਪਤੀ ਕਰਨਾ ਚਾਹੁੰਦਾ ਹੈ, ਉਹ ਜਿਹੜੇ ਬਹਿਰੰਗ ਸਾਧਨ ਹੈ ਉਹਨਾਂ ਨੂੰ ਛੱਡ ਦੇਵੇ, ਅਤਰੰਗ ਸਾਧਨ ਧਾਰਨ ਕਰਦਾ ਚੱਲੇ। ਪਹਿਲਾਂ ਯੱਗਿਆ ਦੀ, ਜਦੋਂ ਮਕਾਨ ਦੀ ਨੀਂਹ ਬਣਾਉਂਦੇ ਹਾਂ ਅਸੀਂ, ਨੀਂਹ ਖੋਦ ਕੇ ਉਹਦੇ ਚ ਬਜਰੀ ਪੱਥਰ ਪਾ ਕੇ, ਫਿਰ ਉਹਦੇ ਤੇ ਸਰੀਆ ਸੀਮੈਂਟ ਪਾ ਕੇ ਲੈਂਟਰ ਪਾ, ਫਿਰ ਉੱਤੇ ਉਸਾਰੀ ਕਰਦੇ। ਜਿਹੜੇ ਯੱਗਿਆਦਿ ਕਰਮ ਸੀ ਉਹ ਬਹਿਰੰਗ ਸਾਧਨ, ਤੇ ਅਤਰੰਗ ਹੋ ਗਏ ਸਰਵਣ ਮਨਨ ਨਿਧਿਆਸਨ। ਹੁਣ ਇਹ ਜਦੋਂ ਹਾਂ ਵਿਵੇਕ ਬੈਰਾਗ ਖਟ ਸੰਪਤੀ ਮੁਮੁੱਛਤਾ, ਇਹ ਸਾਧਨ ਹੋ ਗਏ। ਜਦੋਂ ਅਸੀਂ ਪ੍ਰਵੇਸ਼ ਕਰਨਾ ਸਰਵਣ ਮਨਨ ਨਿਧਿਆਸਨ ਵਿੱਚ, ਇਹ ਚਾਰੇ ਜਿਹੜੇ ਨੇ ਬਹਿਰੰਗ ਹੋ ਜਾਣੇ। ਇਹ ਕਹਿੰਦਾ ਅਤਰੰਗ ਧਾਰੇ ਤਜੈ ਬਹਿਰੰਗਨ ਕੋ ਸੰਗ। ਬਹਿਰੰਗ ਸਾਧਨਾ ਦਾ ਤਿਆਗ ਕਰਦਾ ਜਾਏ ਤੇ ਅਤਰੰਗ ਸਾਧਨਾ ਨੂੰ ਧਾਰਨ ਕਰਦਾ ਚਲਾ ਜਾਏ। ਕੀ ਕਹਿੰਦਾ ਹੈ? ਕਹਿੰਦਾ ਪੂਰਬ ਦੋਹੇ ਮੈਂ ਕਹੇ ਵਿਵੇਕ ਆਦਿਕ 8 ਅਤਰੰਗ ਸਾਧਨ ਕਹੇ ਹੈ ਔਰ ਯੱਗਾਦਿ ਕਰਮ ਬਹਿਰੰਗ ਸਾਧਨ ਕਹੇ। ਬਹਿਰੰਗ ਦਾ ਮਤਲਬ ਬਾਹਰੀ, ਅਤਰੰਗ ਦਾ ਮਤਲਬ ਅੰਤਰੀਵੀ। तो ਤਿਨ ਮੈਂ ਬਹਿਰੰਗਨ ਕੋ ਜਿਗਿਆਸੂ ਤਿਆਗੇ ਔਰ ਅਤਰੰਗ ਸਾਧਨੋਂ ਕੋ ਧਾਰਨ ਕਰੇ। ਇਹਨਾਂ ਦਾ ਸਰਵਣ ਵਿੱਚ ਅਥਵਾ ਗਿਆਨ ਵਿੱਚ ਪ੍ਰਤੱਖ ਫਲ ਹੋਵੇ ਤਾਂ ਅਤਰੰਗ ਸਾਧਨ ਹੈ। ਜੇ ਪਹਿਲਾਂ ਨੀਂਹ ਨਹੀਂ ਬਣਦੀ, ਜੇ ਵਿਵੇਕ ਨਹੀਂ ਪੈਦਾ ਹੁੰਦਾ ਤਾਂ ਬੈਰਾਗ ਨਹੀਂ ਪੈਦਾ ਹੁੰਦਾ। ਜੇ ਬੈਰਾਗ ਨਹੀਂ ਪੈਦਾ ਹੁੰਦਾ ਤਾਂ ਖਟ ਸੰਪਤੀ ਦੇ ਸਾਧਨ ਨਹੀਂ ਚੱਲਦੇ। ਜੇ ਖਟ ਸੰਪਤੀ ਦੇ ਸਾਧਨ ਸੰਪੰਨ ਨਹੀਂ ਹੁੰਦਾ ਤਾਂ ਫਿਰ ਨਿਧਿਆਸਨ ਜਿਹੜਾ ਉਹ ਨਹੀਂ ਆਉਂਦਾ, ਟਿਕਾਓ ਨਹੀਂ ਆਉਂਦਾ, ਸਮਤਾ ਨਹੀਂ ਆਉਂਦੀ। ਤੋ ਇਸ ਵਾਸਤੇ ਅਤਰੰਗ ਸਾਧਨ ਕਹੀਏ। ਵਿਵੇਕ ਆਦਿ ਚਾਰ ਕਾ ਸ਼ਰਵਣ ਉਪਯੋਗ ਹੈ ਕਾਹੇ ਤੇ ਵਿਵੇਕ ਆਦਿ ਬਿਨਾ ਬਹਿਰ ਮੁਖ ਕੂ ਸ਼ਰਵਣ ਬਣੇ ਨਹੀਂ। ਜਿਹੜੇ ਬਹਿਰ ਮੁਖ ਆਦਮੀ ਬਿਰਤੀ ਆ ਨਾ, ਗੁਰਦੁਆਰੇ ਜਾ ਕੇ ਕੁਝ ਨਹੀਂ ਸੁਣਦੇ, ਉਹ ਐ ਢਾਡੀ ਸੰਗ ਪਾੜੀ ਜਾਂਦਾ, ਰਾਗੀ ਐਵੇਂ ਤਰਜ਼ਾਂ ਗਾਈ ਜਾਂਦਾ, ਉਹ ਨਹੀਂ ਸੁਣਦੇ ਕੁਝ। ਉਹਨਾਂ ਦੀ ਬਾਹਰਮੁਖ ਬਿਰਤੀ ਹੈ। ਅੰਤਰੇਮੁਖ ਬਿਰਤੀ ਵਾਲਾ ਅੱਖਾਂ ਬੰਦ ਕਰਕੇ ਉਹ ਕੇਵਲ ਸੁਣਦਾ ਆ, ਉਹ ਲੈਣ ਆਇਆ। ਜਦੋਂ ਕੋਈ ਚੀਜ਼ ਲੈਣੀ ਹੈ ਤਾਂ ਬਰਤਨ ਸਿੱਧਾ ਰੱਖਣਾ ਪੈਂਦਾ, ਤੇ ਜਦੋਂ ਚੀਜ਼ ਨਹੀਂ ਲੋੜ ਬਰਤਨ ਪੁੱਠਾ ਕਰ ਦਿਓ। ਆਮ ਕਰਕੇ ਗੁਰਦੁਆਰੇ ਅੱਜ ਕੱਲ੍ਹ ਜਿੰਨੇ ਜਗਿਆਸੂ ਹੁੰਦੇ ਆ, ਕੀਰਤਨ ਦਰਬਾਰ ਸਾਰੇ ਪੁੱਠਾ ਹੀ ਬਰਤਨ ਲੈ ਕੇ ਆਉਂਦੇ, ਸਿੱਧਾ ਨਹੀਂ ਲੈ ਕੇ ਆਉਂਦੇ।
ਤੈਸੇ ਸ਼ਰਵਣ ਮਨਨ ਨਿਧਿਆਸਨ ਕਾ ਗਿਆਨ ਮੇਂ ਉਪਯੋਗ ਹੈ, ਸਰਵਣ ਆਦਿਕ ਬਿਨਾ ਗਿਆਨ ਹੋਵੇ ਨਹੀਂ। ਬਹੁਤੇ ਸਾਰੇ ਅੱਖਰ ਜਿਹੜੇ ਸੁਣ ਕੇ ਆਉਂਦੇ ਆ, ਪੜ੍ਹ ਕੇ ਵੀ ਗਿਆਨ ਆਉਂਦਾ, ਪਰ ਸੁਣ ਕੇ ਜ਼ਿਆਦਾ ਆਉਂਦਾ। ਤੈਸੇ ਤਤਪਦ ਕਾ ਅਰਥ ਔਰ ਤਵੈ ਪਦ ਕਾ ਅਰਥ ਜਾਣ ਤੋਂ ਬਿਨਾ ਅਭੇਦ ਗਿਆਨ ਹੋਵੇ ਨਹੀਂ। ਹੁਣ ਇਹ ਸੀ ਨਾ, ਜੇ ਤੁਸੀਂ ਅਧਿਆਤਮ ਪ੍ਰਕਾਸ਼ ਤੁਹਾਨੂੰ ਚੇਤੇ ਹੋਵੇ ਤਾਂ ਤੁਹਾਨੂੰ ਇਹ ਅੱਖਰ ਨਾਲ ਇਸ ਗੱਲ ਦੇ ਫਿਕਰ ਦਾ ਫਟ ਸਮਝ ਆ ਜਾਏਗੀ, ਤੇ ਜੇ ਉਹ ਨਹੀਂ ਚੇਤੇ ਤਾਂ ਫਿਰ ਇਹ ਜੇ ਜਾਂ ਪੜ੍ਹਿਆ ਸੁਣਿਆ ਇੱਕੋ ਰਿਹਾ। ਤਤਪਦ ਤੇ ਤਵੈ ਪਦ, ਉੱਥੇ ਤਤਪਦ ਈਸ਼ਵਰ ਸੀ ਤੇ ਤਵੈ ਪਦ ਜੀਵ ਸੀ। ਇਹਨਾਂ ਦੇ ਦੋਨਾਂ ਦੇ ਭੇਦ ਨੂੰ ਹਟਾ ਕੇ ਅਭੇਦ ਹੋਣ ਦਾ ਜਿਹੜਾ ਗਿਆਨ ਹੈ ਨਾ, ਉਹ ਕਹਿੰਦੇ ਉਹਨਾਂ ਦੇ ਅਰਥ ਜਾਣੇ ਤੋਂ ਬਿਨਾਂ ਅਭੇਦ ਗਿਆਨ ਹੋ ਨਹੀਂ ਸਕਦਾ। इस रीति से विवेक आदि चार साधनों का श्रवण में उपयोग है। ਜਿਹੜੇ ਪਹਿਲੇ ਆਦਮੀ ਵਿਵੇਕ ਆਦਿ ਚ ਪੱਕਾ ਹੋਵੇ ਫੇਰ ਹੀ ਸੁਣੇਗਾ, ਫੇਰ ਇਹਨੂੰ ਲਟਕ ਲੱਗੂਗੀ। तो और श्रवणादिक चार साधनों का ज्ञान में उपयोग है। ये आठ अतरंग साधन हैं जहाँ का ज्ञान में अथवा श्रवण में प्रत्यक्ष फल होवे नहीं, किंतु अंतःकरण की शुद्धि जहाँ का फल होवे तो ज्ञान का बहिरंग साधन कहिए। ऐसे यज्ञ आदि कर्म है। ਯਾਨੀ ਯੱਗ ਆਦਿ ਕਰਮ ਕਰਨੇ ਦੇ ਨਾਲ ਆਦਮੀ ਨੂੰ ਬਹਿਰੰਗ ਗਿਆਨ ਹੁੰਦਾ, ਅੰਤਰੀ ਵੀ ਨਹੀਂ ਹੁੰਦਾ। ਯੱਗ ਆਦਿ ਕਰਮ ਸੰਸਾਰ ਕੇ ਸਾਧਨ ਹੈ, ਤਿਨ ਤੇ ਅੰਤःਕਰਨ ਕੀ ਸ਼ੁੱਧੀ ਵੀ ਕਹਿਣਾ ਸੰਭਵ ਹੈ ਨਹੀਂ। ਜੱਗ ਕਰਕੇ ਆਦਮੀ ਕਹਿੰਦਾ ਯਾਰ ਬੜੇ ਵਧੀਆ ਸਬਜ਼ੀ ਬਣਾਈ, ਦੁੱਧ ਦੇ ਕਹਿੰਦੇ ਐਵੇਂ ਜਾਂ ਮਿਰਚਾਂ ਹੀ ਪਾਈਆਂ ਸੀ, ਉਹਦੇ 'ਚ ਕੋਈ ਫਲ ਪ੍ਰਾਪਤ ਨਹੀਂ ਹੁੰਦਾ। ਆਦਮੀ ਹੰਕਾਰ ਨਾਲ ਕਹਿੰਦਾ ਯਾਰ ਮੈਂ ਇੰਨਾ ਖਰਚਾ ਕਰਦਾ, ਮੈਂ ਆਹ ਕੁਛ ਕਰਦਾ, ਉਹ ਜੱਗ ਵੀ ਵਿਅਰਥ ਚਲ ਗਿਆ। ਤੀਰਥ ਵਰਤ ਅਰ ਦਾਨ ਕਰੈ, ਮਨ ਮੈਂ ਧਰੈ ਗੁਮਾਨ। तो तथा भी सकाम कर्म पुरुष को संसार के हेतु है। ਜਿਹੜੇ ਜੱਗ ਆਦਿ ਕਰਮ ਹੈ, ਜਿਹੜਾ ਪੁਰਸ਼ ਸਕਾਮਤਾ ਰੱਖਦਾ ਆਪਣੇ ਹਿਰਦੇ 'ਚ, ਨਿਸ਼ਕਾਮ ਨਹੀਂ ਸਕਾਮ ਕਰਦਾ, ਸੰਸਾਰ ਦੇ ਉਸ ਪੁਰਸ਼ ਨੂੰ ਇਹ ਦੋਨੋਂ ਹੇਤੂ ਮਨੇ ਲਾਭ ਵਾਲੇ ਹੈ। ਨਿਸ਼ਕਾਮ ਕੋ ਅੰਤःਕਰਨ ਕੀ ਸ਼ੁੱਧੀ ਕੇ ਹੇਤੂ ਹੈ। ਜਿਹੜਾ ਨਿਸ਼ਕਾਮ ਕਰਮ ਆਦਮੀ ਕਰਦਾ ਹੈ, ਯੱਗ ਪੁੰਨ ਕਰਮ ਆਦਿ ਕਰਦਾ, ਉਹਦੇ ਹਿਰਦੇ ਨੂੰ ਸ਼ੁੱਧ ਕਰਦੇ। इस रीति से निष्काम पुरुष के अंतःकरण की शुद्धि द्वारा ज्ञान के हेतु है, जाते बहिरंग साधन की। ਵਿਵੇਕ ਆਦਿਕ ਅੰਤਰ ਅਤਰੰਗ ਸਾਧਨ ਕਹੀਏ। ਬਹਿਰੰਗ ਨਾਮ ਦੂਰ ਕਾ, ਅਤਰੰਗ ਨਾਮ ਨੇੜੇ ਦਾ ਹੈ। ਯੱਗ ਆਦਿ ਕਰਮ ਔਰ ਤਿਨ ਕੇ ਸਾਧਨ, ਇਸਤਰੀ ਧਨ ਪੁੱਤਰ ਆਦਿ ਕੋ ਤਿਆਗੈ ਸੋ ਗਿਆਨ ਕਾ ਅਧਿਕਾਰੀ ਹੈ। ਜੇ ਜੰਜਾਲ ਜੀ ਫਸੇ ਰਹੇ ਫਿਰ ਨਹੀਂ ਗੱਲ ਬਣਦੀ। ज्ञान के अधिकारी से यज्ञ आदि की संभव है नहीं, जाते दूर है।
ਵਿਵੇਕ ਆਦਿਕਨ ਕੀ ਅੰਤਰੰਗ ਸਾਧਨਾ, ਯਾਨੀ ਵਿਵੇਕ ਆਦਿ ਇਹ ਅੰਤਰੰਗ ਕਿਵੇਂ ਦੱਸੂਗਾ। ਵਿਵੇਕ ਆਦਿਕਨ ज्ञान के अधिकारी में संभव है, ਜਾਤੇ ਨੇੜੇ ਸਮੀਪ ਹੈ। तिनमें भी इतना भेद है, विवेक आदिकन का श्रवण में उपयोग है और श्रवण आदिकन का ज्ञान में उपयोग है। ਜਾਤੇ ਵਿਵੇਕਨ ਕੀ ਅਪੇਖਸ਼ਾ ਤੇ ਸ਼ਰਵਣ ਆਦਿਕ ਅਤਰੰਗ। ਪਹਿਲੇ ਬਹਿਰੰਗ ਹੋ ਗਏ, ਇਹ ਦੂਜੇ ਹੁਣ ਅਤਰੰਗ ਸਾਧਨ ਹੋ ਗਏ। ਚਲੋ, ਇਹ ਤੁਸੀਂ ਇੱਕ ਵਾਰੀ ਦੋ ਵਾਰੀ ਪੜ੍ਹ ਲਿਓ। ज्ञान के मुख्य अंतरंग साधन महावाक्य श्रवण मनन और निध्यासन के लक्षण। और विचार से देखिए तो ज्ञान के मुख्य अंतरंग साधन तत्वमसि है। ਇੱਕ ਤੇ ਉਦਾਹਰਨ ਦਿੰਦੇ ਵੀ ਨਦੀ ਦੇ ਵਿੱਚ ਇੱਕ ਪਿੰਡ ਤੋਂ ਬੰਦੇ ਚੱਲੇ, ਨਦੀ ਪਾਰ ਕੀਤੀ। ਉਹ ਕਹਿੰਦੇ ਬੰਦੇ ਦੇਖ ਤਾਂ ਲਈਏ ਕੋਈ ਰੁੜ ਤਾਂ ਨਹੀਂ ਗਿਆ। ਇੱਕ ਬੰਦਾ ਗਿਣਨ ਲੱਗਾ, ਉਹ 9 ਗਿਣ ਲਵੇ ਤਾਂ 10ਵਾਂ ਆਪਣੇ ਆਪ ਨੂੰ ਨਾ ਗਿਣੇ। ਉਹ ਕਹਿੰਦਾ ਯਾਰ ਇੱਕ ਘਟ ਗਿਆ। ਦੂਆ ਕਹਿੰਦਾ ਮੈਂ ਗਿਣਦਾ। ਉਹ ਗਿਣਦਾ ਆਪਣੇ ਆਪ ਨੂੰ, ਫੇਰ ਨਹੀਂ ਗਿਣਦਾ। ਫਿਰ ਉਹ ਬੈਠ ਕੇ ਨਾ ਅਫਸੋਸ ਕਰਨ ਲੱਗੇ, ਰੋਣ ਲੱਗੇ, ਯਾਰ ਇੱਕ ਬੰਦਾ ਸਾਡਾ ਰੁੜ ਗਿਆ। ਕੋਈ ਗਿਆਨਵਾਨ ਪੁਰਸ਼ ਹੈ, ਕਹਿੰਦਾ ਕਿਉਂ ਰੋਂਦੇ, ਕੀ ਗੱਲ ਹੈ? ਉਹ ਕਹਿੰਦੇ ਜੇ ਪਿੰਡੋਂ 10 ਬੰਦੇ ਚੱਲੇ ਸੀ, ਨਦੀ 'ਚ ਪਾਰ ਕੀਤੀ, ਇੱਕ ਬੰਦਾ ਸਾਡਾ ਰੁੜ ਗਿਆ। ਉਹ ਕਹਿੰਦਾ ਤੁਸੀਂ ਦਸੇ ਹੀ ਹੋ। ਨਹੀਂ। ਉਹਨੇ ਇੱਕ ਸੋਟੀ ਲਈ, ਇਕੱਲੇ ਇਕੱਲੇ, 1, 2, 3, 4, 10 ਪੂਰੇ ਕਰਤੇ। ਕਹਿੰਦੇ 10। ਬੜੇ ਖੁਸ਼ ਹੋ, ਕਹਿੰਦੇ ਅੱਛਾ ਤੂੰ ਚੰਗਾ ਯਾਰ, ਸਾਡਾ ਬੰਦਾ ਮਿਲਾਤਾ। ਬੰਦਾ ਗੁਆਚਾ ਹੀ ਨਹੀਂ ਸੀਗਾ। ਇਹੀ ਅਗਿਆਨ ਜੀਵ ਨੂੰ ਹੈ ਕਿ ਆਪਣੇ ਸਰੂਪ ਨੂੰ ਨਹੀਂ ਜਾਣਦਾ, ਸੰਸਾਰ ਦੇ ਸਰੂਪ ਨੂੰ ਦੇਖੀ ਜਾਂਦਾ ਹੈ। ਇਹ ਕਹਿੰਦਾ जीव ब्रह्म की अभेद की साधक और भेद की बाधक जुगतियों में अद्वितीय ब्रह्म का चिंतन मनन कहिए है। ਜਿਹੜੀਆਂ ਬਾਧਕ ਜੁਗਤੀਆਂ, ਧੀ ਪੁੱਤਰ ਧਨ ਦੌਲਤ, ਬੰਧਨ ਮਾਤ ਪਿਤਾ ਸੁਤ ਧੀਆ, ਬੰਧਨ ਗ੍ਰਹਿ ਚੇਲੇ ਫੁਨ ਹੁਆ, ਇਹ ਸਾਰੇ ਬੰਧਨ ਰੂਪ ਹੈ। ਔਰ ਵੇਦਾਂਤ ਇਹ ਗੱਲ ਕਹਿੰਦਾ ਵੀ ਇਹ ਜਿਹੜਾ ਸਰੀਰ ਹੈ, ਇਹ ਵੀ ਅਨਾਤਮ ਬੰਧਨਾਂ ਵਿੱਚ ਆਉਂਦਾ, ਇਹ ਵੀ ਅਨਾਤਮ, ਇਹ ਵੀ ਬੰਧਨ ਰੂਪ ਹੈ। ਆਤਮਾ ਤੇ ਪਰਮਾਤਮਾ ਦੇ ਮੇਲ ਵਿੱਚ ਕੋਈ ਬੰਧਨ ਨਹੀਂ ਹੈ। ਤੇ ਇਹਨੂੰ ਮੰਨਣ ਕਹਿੰਦੇ ਨੇ। अनात्माकार वृत्ति का व्यवधान रहित ब्रह्माकार वृत्ति की स्थिति है, ਨਿਧਿਆਸਨ ਕਹੀਏ। ਆਤਮਾਕਾਰ ਬਿਰਤੀ ਹੋ ਜਾਣੀ, ਬ੍ਰਹਮਾਕਾਰ ਬਿਰਤੀ ਹੋ ਜਾਣੀ, ਜਿਹਨੂੰ ਉਨਮਨ ਅਵਸਥਾ ਕਹਿੰਦੇ। ਉਨਮਨ ਅਵਸਥਾ ਵਿੱਚ ਚਲੇ ਜਾਣਾ, ਉਹਨੂੰ ਨਿਧਿਆਸਨ ਕਹਿੰਦੇ। ਪਰਪੱਕ ਅਵਸਥਾ ਹੋ ਜਾਣੀ, ਮੈਂ ਬ੍ਰਹਮ ਹੂੰ। निध्यासन की परिपक्व अवस्था को ही समाधि कहे हैं, ਜਾਤੇ समाधि का भी निध्यासन में अंतर्भाव, ਪ੍ਰਿਥਕ ਸਾਧਨ ਨਹੀਂ, ਵਿੱਚ ਹੀ ਹੈ ਇਹਦੇ ਚ।
ਦੇਖੋ, ਇਹਨੇ ਇਹ ਵੀ ਦੱਸਿਆ, ਜੀਵ ਬ੍ਰਹਮ ਦੀ ਅਭੇਦ ਦੀ ਸਾਧਕ ਜੁਗਤੀਆਂ ਕਿਹੜੀਆਂ ਆਇਆ ਨਾ, ਸਾਧਕ ਅੱਖਰ ਹੈ। जीव है सो ब्रह्म से अभिन्न है। सच्चिदानंद रूप होने ते ईश्वर चेतन की न्याय जो सच्चिदानंद स्वरूप नो सो ब्रह्म अभिन्न भी नहीं। जैसे घट है जाते जह जीव ऐसा नहीं, जाते ब्रह्म से भिन्न भी नहीं, किंतु अभिन्न है। ਅੱਛਾ, ਇਹ ਥੋੜ੍ਹੇ ਥੋੜ੍ਹੇ ਜਿਹੜੇ ਪਹਿਲੇ ਅੱਖਰ ਨੇ ਚੇਤੇ ਕਰਨੇ ਪੈਣੇ, ਅੱਗੇ ਫਿਰ ਸੌਖਾ ਹੋ, ਚੇਤੇ ਹੋ ਸੌਖਾ ਹੋ ਜਾਣਾ। ਸਰਵਣ ਮਨਨ ਨਿਧਿਆਸਨ ਗਿਆਨ ਕੇ ਸਾਖਸ਼ਾਤ ਸਾਧਨ ਨਹੀਂ ਹੈ। ਸਾਖਸ਼ਾਤ ਸਾਧਨ ਕਿਹੜੇ ਹੈ? ਤੂੰ ਹੈ, ਤੂੰ ਬ੍ਰਹਮ ਹੈ। ਇਹ ਜਿਹੜੇ ਸਾਖਸ਼ਾਤ ਸਾਧਨ ਹੈ, ਉਹਨੂੰ ਕਹਿੰਦੇ ਆ ਮਹਾਂਵਾਕ। ਜਿੱਦਾਂ ਉਹ ਲਿਖਿਆ ਨਾ, ਅਯੰ ਆਤਮਾ ਬ੍ਰਹਮ, ਮੈਂ ਬ੍ਰਹਮ ਹੂੰ, ਤਤਮਸੀ, ਅਹੰ ਬ੍ਰਹਮਸਮੀ, ਹਾਂਜੀ, ਪ੍ਰਗਿਆਨਮ ਆਤਮਾ। ਇਹ ਜਿਹੜੇ ਮਹਾਂਵਾਕ ਹੈ, ਸਿੱਧੇ ਕੰਨਾਂ 'ਚ ਪੈਂਦੇ ਆ ਤਾਂ ਉਹਨੂੰ ਗਿਆਨ ਹੁੰਦਾ ਵੀ ਮੈਂ ਬ੍ਰਹਮ ਹੂੰ। ਇਸ ਵਾਸਤੇ ਉਹ ਕਹਿੰਦਾ ਗਿਆਨ ਦੇ ਹੇਤੂ ਇਹ ਹੈ, ਗਿਆਨ ਹੀ ਇਹਨਾਂ ਦਾ ਹੁੰਦਾ। ਕਿੰਤੂ ਬੁੱਧੀ ਕੇ ਦੋਸ਼ ਜੋ ਅਸੰਭਾਵਨਾ ਵਿਪਰੀਤ ਭਾਵਨਾ ਤਾ ਕੇ ਨਾਸ਼ਕ ਹੈ। ਆਦਮੀ ਨੂੰ ਜਦੋਂ ਭਗਵਾਨ ਰਾਮਚੰਦਰ ਸੀਤਾ ਜਿਹੜੀ ਲੰਕਾ ਚਲੇ ਗਏ ਤਾਂ ਉਹਨੂੰ ਲੱਭਣ ਵਾਸਤੇ ਬਾਨਰ ਸੈਨਾ ਗਈ, ਯੁਵਰਾਜ ਅੰਗਦ ਗਿਆ, ਜਾਮਵੰਤ ਗਿਆ, ਹਨੂਮਾਨ ਗਿਆ। ਉਹ ਜਾ ਕੇ ਗੰਧਮਾਦਨ ਪਰਬਤ ਤੇ ਰੁਕ ਗਏ, ਕਹਿੰਦੇ ਕਿਤੇ ਲੱਭੀ ਨਹੀਂ, ਹੈ ਹੀ ਨਹੀਂ। ਤੇ ਹਨੂਮਾਨ ਜਿਹੜਾ ਸੀ ਉਹ ਰਾਮ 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 ਚ ਰਤਿਆ ਪਿਆ। ਬਾਕੀ ਸਾਰੇ ਜਿਹੜੇ ਜਰਨੈਲ ਉਹ ਕਹਿੰਦੇ ਵੀ ਕਿੱਥੇ? ਕਹਿੰਦੇ ਕਿ ਉਹ ਜਿਹੜਾ ਟਾਪੂ ਦਿਸਦਾ ਉਹ ਚ ਹੋਏਗੀ। ਸਾਰੇ ਕਹਿੰਦੇ ਵੀ ਅਸੀਂ ਨਹੀਂ ਉੱਥੇ ਜਾ ਸਕਦੇ। ਜਾਮਵੰਤ ਗਿਆ, ਹਨੂਮਾਨ ਨੂੰ ਕਹਿੰਦਾ ਵੀ ਤੂੰ ਆਪਣੇ ਰੰਗ 'ਚ ਬੈਠਾ, ਅਸੀਂ ਪਰੇਸ਼ਾਨ ਹੈ, ਸਾਨੂੰ ਜਿਹੜਾ ਟਾਈਮ ਦਿੱਤਾ ਸੀ ਲੱਭ ਕੇ ਲਿਆਓ, ਖਤਮ ਹੋ ਗਿਆ, ਮਹਾਰਾਜ ਅੰਗਦ ਸਾਨੂੰ ਸਜ਼ਾ ਦਊਗਾ ਤੇ ਤੈਨੂੰ ਕੋਈ ਫਿਕਰ ਹੀ ਨਹੀਂ। ਕਹਿੰਦਾ ਦੱਸੋ ਕੀ ਗੱਲ? ਕਹਿੰਦਾ ਵੀ ਸੀਤਾ ਮਾਤਾ ਕਿਤੇ ਨਹੀਂ ਲੱਭੀ? ਕਹਿੰਦੇ ਹਾਂ। ਕਹਿੰਦੇ ਸਾਨੂੰ ਸ਼ੱਕ ਹੈ ਉਹ ਟਾਪੂ 'ਚ ਹੋਏਗੀ। ਉਹ ਦੇਖ ਕੇ ਸਮੁੰਦਰ ਵੱਲ ਕਹਿੰਦਾ ਮੈਂ ਨਹੀਂ ਜਾ ਸਕਦਾ, ਮੈਂ ਡੁੱਬ ਜਾਵਾਂ। ਜਾਮਵੰਤ ਨੂੰ ਕਹਿੰਦਾ ਤੂੰ ਤਾਂ ਪਵਨ ਪੁੱਤਰ ਹੈ, ਤੂੰ ਤਾਂ ਇੱਥੋਂ ਦੂਰ ਵੀ ਛਾਲ ਮਾਰ ਕੇ ਜਾ ਸਕਦਾ, ਤੇਰੇ ਅੰਦਰ ਤਾਂ ਬਹੁਤ ਸ਼ਕਤੀ ਹੈ। ਕਹਿੰਦਾ ਸ਼ਕਤੀ ਹੈ? ਕਹਿੰਦਾ ਜਾ ਸਕਦਾ? ਕਹਿੰਦਾ ਜਾ ਸਕਦਾ। ਜਾਵਾਂ ਫੇਰ? ਕਹਿੰਦਾ ਜਾ। ਉਹਨੇ ਗੰਧਮਾਦਨ ਪਰਬਤ ਤੇ ਛਾਲ ਮਾਰੀ, ਲੰਕਾ ਚਲ ਗਿਆ। ਇਹ ਰਮਾਇਣ ਦੀ ਕਹਾਣੀ ਹੈ। ਜਾਮਵੰਤ ਨੇ ਹਨੂਮਾਨ ਵਿੱਚ ਤਾਕਤ ਨਹੀਂ ਪਾਈ, ਤਾਕਤ ਪਹਿਲਾਂ ਸੀ। ਗੁਰੂ ਜਿਹੜਾ ਆ ਉਹ ਬਾਹਰੋਂ ਕੁਛ ਨਹੀਂ ਪਾਉਂਦਾ, ਉਹਦੀ ਸੁੱਤੀ ਹੋਈ ਤਾਕਤ ਨੂੰ ਜਗਾਉਂਦਾ, ਉੱਠ, ਤੇਰੇ ਵਿੱਚ ਆਹ ਤਾਕਤ ਹੈਗੀ ਹੈ। ਜਦ ਤੱਕ ਲੱਕੜੀ ਦੇ ਵਿੱਚ ਤੇਲ ਨਾ ਹੋਵੇ ਜਗਦੀ ਨਹੀਂ, ਬਲਦੀ ਨਹੀਂ। ਕੇਲੇ ਦਾ ਥੰਮ ਨੂੰ ਜਿੰਨੀ ਮਰਜ਼ੀ ਤੇਲ ਅੱਗ ਪਾ ਕੇ ਲਾਓ, ਨਹੀਂ ਬਲੇਗਾ। ਸੁਹਾਂਜਣੇ ਦੀ ਲੱਕੜੀ ਗਿੱਲੀ ਹੈ, ਪਾਣੀ ਪਾ ਜੋ ਮਰਜ਼ੀ ਨਹੀਂ ਬਲੇਗੀ।
ਉਹ 'ਚ ਤੇਲ ਹੈ ਨਹੀਂ, ਬਾਲਣ ਸ਼ਕਤੀ ਹੈ ਨਹੀਂ। ਇਸੇ ਤਰ੍ਹਾਂ ਜੀਵ ਦੇ ਅੰਦਰ ਸ਼ਕਤੀ ਹੈ, ਉਹਨੂੰ ਗੁਰੂ ਉਠਾਉਂਦਾ, ਗੁਰੂ ਉਠਾ ਕੇ ਉਹਨੂੰ ਸਿੱਧੇ ਰਸਤੇ ਲਾਉਂਦਾ। ਇਸ ਵਾਸਤੇ ਗੁਰਬਾਣੀ ਕਹਿੰਦੀ ਭਾਈ ਰੇ ਗੁਰ ਬਿਨ ਗਿਆਨ ਨਾ ਹੋਏ। ਜਿਹੜੀਆਂ ਸਾਡੇ ਵਿੱਚ, ਸਾਡੀ ਬੁੱਧੀ ਵਿੱਚ ਅਸਮ ਭਾਵਨਾ, ਵਿਪਰੀਤ ਭਾਵਨਾ, ਉਲਟੀਆਂ ਭਾਵਨਾ ਸਾਡੇ ਵਿੱਚ ਨੇ, ਇਹ ਜਿਹੜਾ ਸ਼ਰਵਣ ਮਨਨ ਨਿਧਿਆਸਨ ਹੈ ਨਾ, ਇਹ ਉਹਨਾਂ ਨੂੰ ਦੂਰ ਕਰਦਾ, ਪਰਪੱਕ ਬਿਰਤੀ ਬਣਾਉਂਦਾ, ਠੋਸ ਬਿਰਤੀ ਬਣਾਉਂਦਾ। ਔਰ ਸੰਸ਼ੈ ਕੋ ਅਸਮ ਭਾਵਨਾ ਕਹੇ, ਮਨ ਚ ਸ਼ੰਕੇ ਪੈਦਾ ਹੁੰਦੇ। ਸਹਿ ਸਹਿ ਜੀਉ ਮਲਿਣੈ ਕਿਤ ਸੰਜਮ ਧੋਤਾ ਜਾਏ, ਮਨ ਧੋਵੋ ਸ਼ਬਦ ਲਾਗੋ ਹਰ ਸੋ ਹੋ ਚਿਤ ਲਾਏ। ਸਰਵਣ ਆਦਨ ਕੋ ਪਰੰਪਰਾ ਸੇ ਗਿਆਨ ਕੀ ਹੇਤੁਤਾ ਹੈ। ਹਾਂਜੀ, ਇਹ ਤੁਸੀਂ ਇਹਦਾ ਜਿਹੜਾ ਅਰਥ ਕੀਤਾ ਨੇ ਪੜ੍ਹ ਲੈਣਾ ਯਾਰ, ਇਹਦੇ ਚ ਕਟਾਕਸ਼ ਆਉਣੇ ਆ ਫਿਰ ਅੱਗੇ।
ਵਾਹਿਗੁਰੂ ਜੀ ਕਾ ਖਾਲਸਾ।